ਸੱਚੀ ਟਕਸਾਲ। ਫਿਰ ਸਤਿਗੁਰੂ ਜੀ ਕਹਿੰਦੇ ਨਾਨਕ ਨਦਰੀ ਨਦਰ ਨਿਹਾਲ। ਫਿਰ ਗੁਰੂ ਨਾਨਕ ਦੇ ਘਰ ਦੀ ਜਿਹੜੀ ਨਦਰ ਹੈ ਗੁਰੂ ਸਵਾਰਿਓ, ਨਦਰੀ ਨਦਰ ਨਿਹਾਲ ਕਿਵੇਂ ਕਰਦੀ ਹੈ? ਆਓ ਧੰਨ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਮਹਾਰਾਜ। ਗੁਰੂ ਸਵਾਰਿਓ, ਜਦੋਂ ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਨੂੰ ਸਮਝਾਇਆ ਨਾ, ਅੱਜ ਪਹਿਲੋ ਸਰੋਪੇ ਦੀ ਬਖਸ਼ਿਸ਼ ਹੁੰਦੀ ਹੈ। ਸਰੋਪੋ ਆਏ ਆ ਬੜੇ ਸਤਿਕਾਰ ਦੇ ਨਾਲ, ਬੜੇ ਅਦਬ ਦੇ ਨਾਲ। ਅੱਜ ਪਹਿਲਾ ਸਰੋਪਾ ਜ਼ਿੰਦਗੀ ਦੇ ਅੰਦਰ ਮਿਲਿਆ ਗੁਰੂ ਸਵਾਰਿਓ। ਤੇ ਮੈਂ ਆਮ ਕਰਕੇ ਥੋੜ੍ਹੇ ਜਿਹੇ ਇੱਕ ਸਰੋਪੇ ਦੀ ਡੈਫੀਨੇਸ਼ਨ ਦੇ ਦੇਵਾਂ। ਅੱਜ ਤੇ ਸਾਡੇ ਸਮਾਜ ਦੇ ਅੰਦਰ ਗੁਰੂ ਸਵਾਰਿਓ ਸਰੋਪੋ ਨੂੰ ਆਮ ਜਿਹੇ ਬਣਾ ਲਿਆ। ਪਹਿਲਾ ਸਰੋਪੋ ਦਾ ਅਰਥ ਕੀ ਹੈ? ਸਿਰ ਪਾਓ, ਜਿਹੜਾ ਸਿਰ ਤੋਂ ਲੈ ਕੇ ਪੈਰ ਦੇ ਅੰਗੂਠੇ ਤੱਕ ਸਾਨੂੰ ਕੱਜ ਲੈਂਦਾ ਗੁਰੂ ਦਾ ਇਹ ਸਿਫਤੋ ਸਲਾਹ ਦਾ ਕੱਪੜਾ। ਸਰੋਪੋ ਦਾ ਅਰਥ ਜਿਹੜਾ ਸਿਰ ਤੋਂ ਲੈ ਕੇ ਪੈਰਾਂ ਤੱਕ ਕਿਸੇ ਨੂੰ ਢੱਕ ਲੈਂਦਾ, ਕਿਸੇ ਨੂੰ ਨੰਗਾ ਨਹੀਂ ਕਰਦਾ। ਸਰੋਪੋ ਸਿਰ ਪਾਓ, ਸਿਰ ਤੋਂ ਲੈ ਕੇ ਪੈਰਾਂ ਤੱਕ ਪਾਓ ਭਾਵ ਢੱਕ ਲਿਆ। ਅੱਜ ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦੇ ਪਿਛਲੇਰੇ ਕੀਤੇ ਹੋਏ ਕਰਮ, ਕੀਤੀ ਹੋਈ ਕਮਾਈ, ਸਭ ਕੁਝ ਗੁਰੂ ਨਾਨਕ ਦੇ ਦਰ ਤੇ ਢੱਕ ਲਈ ਗੁਰੂ ਸਵਾਰਿਓ। ਢੱਕ ਕੇ ਤੇ ਅੱਜ ਨਵੇਂ ਗੁਣ ਅੰਦਰ ਕਿਹੜੇ ਪੈਦਾ ਕੀਤੇ। ਤੇ ਮੈਂ ਬੇਨਤੀ ਕਰ ਦੇਵਾਂ ਗੁਰੂ ਸਵਾਰਿਓ, ਅੱਜ ਤੇ ਜਿਹਦੇ ਦਿਲ ਕਰਦਾ ਸੀ ਉਸੇ ਤੇ ਸਰੋਪਾ ਪਾਈ ਜਾਂਦੇ, ਜਿਹਦੇ ਦਿਲ ਕਰਦਾ ਉਸੇ ਤੇ ਸਰੋਪਾ ਪਾਈ ਜਾਂਦੇ, ਭਾਵੇਂ ਉਹ ਵਿਸ਼ਈ ਹੋਵੇ, ਭਾਵੇਂ ਉਹ ਨਸ਼ੇੜੀ ਹੋਵੇ, ਭਾਵੇਂ ਉਹ ਜੋ ਮਰਜ਼ੀ ਹੋਵੇ, ਮੈਨੂੰ ਮਾਫ ਕਰਿਓ। ਕਈ ਵਾਰੀ ਅੱਖਾਂ ਦੇ ਸਾਹਮਣੇ ਘਟਨਾਵਾਂ ਵਾਪਰਦੀਆਂ, ਜਿਹਨੂੰ ਸਰੋਪੇ ਦੀ ਕਦਰ ਹੀ ਕੋਈ ਨਹੀਂ, ਉਹਦੇ ਗਲ ਵਿੱਚ ਅਸੀਂ ਸਰੋਪਾ ਪਾ ਦਿੰਦੇ ਹਾਂ। ਉਹ ਇਹੋ ਜਿਹੇ ਥਾਂ ਤੇ ਸਰੋਪੇ ਨੂੰ ਸੁੱਟਦਾ ਗੁਰੂ ਸਵਾਰਿਓ, ਜਿੱਥੇ ਆਪਾਂ ਕਹਿ ਦਿੰਦੇ ਹਾਂ ਕੋਈ ਆਮ ਜਾਨਵਰ ਵੀ ਨਹੀਂ ਬੈਠਦਾ। ਇੰਨੀ ਕੁ ਕਦਰ ਕੀਤੀ ਅਸੀਂ ਸਰੋਪੇ ਦੀ। ਤੇ ਮੈਂ ਬੇਨਤੀ ਕਰੂੰ ਗੁਰੂ ਸਵਾਰਿਓ ਕਿ ਅੱਜ ਸਰੋਪਾ ਜੇ ਲੈਣ ਵਾਲਾ ਕਦਰ ਨਹੀਂ ਨਾ ਕਰਦਾ ਤੇ ਦੇਣ ਵਾਲਾ ਸੋਚੇ ਕਿ ਅਸੀਂ ਦੇ ਕਿਹਨੂੰ ਰਹੇ ਹਾਂ। ਆ ਪਿਛਲੇਰੇ ਸਮੇਂ ਦੇ ਅੰਦਰ ਨਾ, ਜਦੋਂ ਸਾਹਿਬਜ਼ਾਦਿਆਂ ਦਾ ਪਿਛਲੇਰਾ ਸ਼ਹੀਦੀ ਦਿਨ ਦਿਹਾੜਾ ਗੁਜ਼ਰ ਕੇ ਗਿਆ ਗੁਰੂ ਸਵਾਰਿਓ, ਉਦੋਂ ਅਕਾਲ ਤਖਤ ਸਾਹਿਬ ਵੱਲੋਂ ਸਮੁੱਚੀਆਂ ਸਿੱਖ ਜਗਤ ਦੀਆਂ ਸਿੱਖ ਜਥੇਬੰਦੀਆਂ, ਸਿੱਖ ਸੰਸਥਾਵਾਂ, ਸਿੱਖ ਸੁਸਾਇਟੀਆਂ ਸਭਨਾਂ ਨੂੰ ਇੱਕ ਆਦੇਸ਼ ਹੋਇਆ ਸੀ ਕਿ ਜਿਹੜਾ ਸਰੋਪੋ ਭਾਈ ਕਿਸੇ ਦੇ ਨਹੀਂ ਪਾਉਣਾ, ਉਹ ਕਿਹਦੇ ਪਾਉਣਾ?
ਜਾਂ ਤੇ ਗੁਰੂ ਨਾਨਕ ਦੀ ਦਰ ਦੇ ਉੱਪਰ ਬੈਠਾ ਕੋਈ ਗ੍ਰੰਥੀ ਸਿੰਘ ਸਾਹਿਬਾਨ ਹੈ, ਜਾਂ ਕੋਈ ਰਾਗੀ ਸਾਹਿਬਾਨ ਹੈ, ਜਾਂ ਕੋਈ ਕਥਾਵਾਚਕ ਹੈ, ਜਿਹੜਾ ਸਟੇਜ ਤੇ ਬੈਠ ਕੇ ਗੁਰੂ ਨਾਨਕ ਦੀ ਸਿਫਤ ਕਰਦਾ ਸਰੋਪੇ ਦਾ ਉਹ ਹੱਕਦਾਰ ਹੈ ਤੇ ਬਾਕੀ ਕਿਸੇ ਨੂੰ ਸਰੋਪਾ ਨਹੀਂ ਪਾਉਣਾ। ਚੰਗਾ ਸ਼ਲਾਘਾਯੋਗ ਕਾਰਜ ਹੋਇਆ ਸੀ। ਤੇ ਮੈਂ ਬੇਨਤੀ ਕਰਾਂ ਗੁਰੂ ਸਵਾਰਿਓ, ਧੰਨ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਜੀ ਨੇ ਨਾ ਸਰੋਪੋ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਨੂੰ ਬਖਸ਼ਿਆ ਤੇ ਨਾਲ ਇੱਕ ਉਪਦੇਸ਼ ਬਖਸ਼ਿਆ। ਕਹਿਣ ਲੱਗੇ, ਬਾਬਾ ਅਮਰਦਾਸ, ਅੱਜ ਤੋਂ ਬਾਅਦ ਤੁਸੀਂ ਸੇਵਾ ਸ਼ੁਰੂ ਕਰ ਦਿਓ।